ਅੱਜ ਮੀਂਹ ਸ਼ੁਰੂ ਹੋਇਆ, 27 ਤਰੀਕ ਆ ਤੇ ਮੀਂਹ 'ਚ ਈ ਭੈਣਾਂ ਝੋਨਾ ਲਾਉਣ ਡਈਆਂ। ਪਰ ਇਹ ਦਿਨ ਵੀ ਬੜੇ ਹੋ ਗਏ ਸੀ ਝੋਨਾ ਲਾਉਣ, ਚਿੱਕੜ ਵੱਜੇ ਨੂੰ ਵੀ ਬੜੇ ਦਿਨ ਹੋ ਗਏ ਸੀ। ਖੁਸ਼ੀ ਇਹ ਕਰਕੇ ਚੱਲ ਮੀਂਹ ਠੰਡਾ ਤੇ ਹੋਇਆ ਨਾ ਇੰਨੇ ਨਾਲ। ਮੀਂਹ ਦੇ ਵਿੱਚ ਡਈਆਂ ਜਾ ਰਹੀਆਂ ਲਾਉਣ ਝੋਨਾ। ਆ ਜਾਓ, ਭਿੱਜ ਨਾ ਜਾਇਓ, ਪਹਿਲਾਂ ਬਹਿ ਜਾਓ ਨਹੀਂ ਤੇ ਮਿੰਟ ਕੁ। ਕਿ ਲਾਈ ਜਾਣਾ? ਚੱਲ ਕੋਈ ਨਾ, ਲਾ ਲਓ, ਗਿੱਲੇ ਤੇ ਹੋ ਈ ਗਏ ਜੇ। ਆ ਭਿੱਜਣ ਵਾਲੇ ਭਿੱਜ ਈ ਗਏ ਜੇ ਤੇ। ਕੀ ਕਰਨ ਡਈ ਆ?
ਵੇਸਣ ਦਾ ਕੜਾਹ ਬਣਾਉਣ ਡਈ। ਅੱਜ ਮੌਸਮ ਠੰਡਾ ਨਾ, ਤੇ ਮੈਂ ਵੇਸਣ ਦਾ ਕੜਾਹ ਬਣਾ ਕੇ ਖਵਾਵਾਂ ਮੈਂ ਕਿਹਾ ਤੁਹਾਨੂੰ ਸਾਰਿਆਂ ਨੂੰ।
ਦੇਸੀ ਘਿਓ?
ਦੇਸੀ ਘਿਓ ਦੇ ਨਾਲ। ਤੇ ਵਿੱਚ ਪਾਉ ਵੇਸਣ, ਇੱਕ ਕੌਲੀ ਵੇਸਣ ਦੀ, ਅੱਧੀ ਕੌਲੀ ਖੰਡ ਦੀ, ਵਿੱਚ ਬਦਾਮ ਤੇ ਦੁੱਧ ਗਰਮ ਕਰਕੇ ਖੰਡ ਵਿੱਚ ਕਰ ਲੈਣੀ। ਤੇ ਫਿਰ ਖੰਡ ਵਿੱਚ ਜਿਹੜੀ ਢੇਸੀ ਨਹੀਂ ਬਣ ਜਾਂਦੀ ਵੇਸਣ ਦੇ ਵਿੱਚ, ਖੰਡ ਵਿੱਚ ਪਾ ਕੇ ਦੁੱਧ ਤੇ ਕਰ ਲੈਣੀ ਆ ਗਰਮ। ਫਿਰ ਗਰਮ ਹੋ ਗਿਆ ਤੇ ਫਿਰ ਵਿੱਚ ਪਾ ਦੇਣਾ ਜਦੋਂ ਵੇਸਣ ਪੂਰਾ ਬਣ ਕੇ ਆ ਗਿਆ। ਆਹ ਖੰਡ ਪਾ ਤੀ। ਹੁਣ ਮੈਂ ਪਾਉਂਗੀ ਵੇਸਣ। ਵੇਸਣ ਪਾ ਕੇ ਜੇ ਘਿਓ ਘੱਟ ਲੱਗਾ ਤੇ ਫਿਰ ਹੋਰ ਪਾਉਂਗੀ। ਹੁਣ ਪੂਰਾ ਘਿਓ ਪਾ ਕੇ, ਅੱਜ ਮੌਸਮ ਠੰਡਾ ਸੀ ਤੇ ਮੈਂ ਕਿਹਾ ਦੇਸੀ ਘਿਓ ਦਾ ਕੜਾਹ ਬਣਾ ਕੇ ਖਵਾਈਏ ਤੁਹਾਨੂੰ। ਹਾਂਜੀ, ਹੁਣ ਮੈਂ ਨਾ ਇਹਨੂੰ ਘੱਟ ਗੈਸ ਕਰ ਲਿਆ ਤੇ ਘੱਟ ਗੈਸ ਤੇ ਭੁੰਨਣ ਡਈ ਆਂ। ਉਦਾਂ ਇਹ ਥੱਲੇ ਲੱਗ ਕੇ ਤੇ ਸੜਦਾ ਸੀ। ਹੁਣ ਮੈਂ ਇਹਨੂੰ ਭੁੰਨ ਕੇ ਤੇ ਫਿਰ ਇਹਦੇ ਵਿੱਚ ਦੁੱਧ ਤੇ ਖੰਡ ਵਿੱਚ ਪਾ ਦੇਣੀ, ਜਿਹੜੀ ਦੁੱਧ ਦੇ ਵਿੱਚ ਉਬਾਲਣੀ ਖੰਡ। ਕੜਾਹ ਬਣ ਕੇ ਰੈਡੀ ਹੋ ਗਿਆ।
ਪੂਰੀ ਤਰ੍ਹਾਂ ਲਾਲ ਹੋ ਗਿਆ। ਹੁਣ ਵਿੱਚ ਪਾ ਤਾ ਦੁੱਧ, ਜਿਹੜੇ ਦੁੱਧ 'ਚ ਖੰਡ ਪਾਈ ਸੀ, ਉਹ ਦੁੱਧ ਪਾ ਤਾ। ਵਿੱਚ ਪਾ ਦਾਂਗੇ ਜਿਹੜੇ ਬਦਾਮ। ਇਹ ਕੜਾਹ ਬਣ ਕੇ ਰੈਡੀ ਹੋ ਗਿਆ, ਵੇਸਣ ਦਾ ਕੜਾਹ। ਕੜਾਹ ਬਣ ਕੇ ਰੈਡੀ ਹੋ ਗਿਆ ਜੀ, ਤੇ ਚਲੋ ਅੰਦਰ ਮੈਂ ਲੈ ਕੇ ਆਵਾਂ।